ਇੱਕ ਗੀਤ ਦੀ ਲਾਈਨ ਹੈ, ਕਹਿੰਦੇ ਕਿ ਉਰਦੂ ਵਾਂਗੂ ਗੱਭਰੂ ਪੁੱਠਾ ਹੀ ਚੱਲਦਾ ਹੈ।
ਹੂੰ ਹਾਂ, ਗੀਤ ਵੀ ਅੱਜ ਕੱਲ੍ਹ ਪੁੱਠੇ ਹੀ ਚੱਲਦੇ ਆ ਭਰਾਵੋ।
ਇੱਧਰ ਨਾ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਵੀ ਜੀ, ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਵੀ ਜਿਨ੍ਹਾਂ ਨੂੰ ਐਂ ਹੁੰਦਾ ਕਿ ਐਂ ਨੂੰ ਜਾਣਗੇ, ਦੂਜੇ ਪਾਸੇ ਨੂੰ ਚੱਲ ਪੈਂਦੇ ਆ।
ਹਾਂਜੀ
ਦੇਵ ਮਾਨ ਸਾਹਿਬ ਨੇ ਇਦਾਂ ਹੀ ਕੀਤਾ, ਕਹਿੰਦੇ ਨਾਭੇ ਧਰਨੇ ਦੇ ਵਿੱਚ ਕਿਸਾਨਾਂ ਦੇ ਨਾਲ ਹੀ ਬੈਠ ਗਏ ਤੇ ਲਾਗੇ ਨਾਅਰੇ ਲਾਉਣ ਤੇ ਉਹ ਸੀਗੇ।
ਹਾਂ, ਬਹੁਤ ਕਈ ਵਾਰ ਨਾ ਮਤਲਬ ਕਿ ਤਹੱਵਰ ਰਾਣੇ ਦੀ ਉਹ ਕਹਿੰਦੇ ਪਟੀਸ਼ਨ ਰੱਦ ਹੋ ਗਈ ਆ। ਹਾਂਜੀ, ਅੱਛਾ, ਕਈ ਵਾਰ ਨਾ ਬਈ ਉਹ ਬੜੇ ਕਮੈਂਟ ਆਉਂਦੇ ਕਿ ਦੇਵ ਮਾਨ ਦੀ ਗੱਲ ਕਰੋ।
ਜੀ।
ਮੈਂ ਕਿਹਾ ਯਾਰ ਅਸੀਂ ਹੁਣ ਐਵੇਂ ਹੀ ਗੱਲ ਕਰ ਦਈਏ ਨਾ, ਕੋਈ ਗੱਲ ਹੋਵੇ ਤੇ ਤਾਂ ਹੀ ਹੈ।
ਹੂੰ। ਜੀ।
ਤੇ ਅੱਜ ਦੇਵ ਮਾਨ ਜੀ ਸੁਰਖੀਆਂ 'ਚ ਆ ਗਏ।
ਹੂੰ, ਬਿਲਕੁਲ।
ਪਿੱਛੇ ਜੇ ਤੇ ਉੱਥੇ ਫਿਰਦੇ ਸੀ ਦੁੱਗਰੀ ਆ ਚਮਕੀਲਾ, ਇਹ ਕੱਲ ਪਰਸੋਂ ਦੀ ਗੱਲ ਹੈ, ਚਮਕੀਲੇ ਦਾ ਕੋਈ ਮਨਾਇਆ ਸੀਗਾ ਉੱਥੇ ਸਮਾਗਮ ਸੀਗਾ, ਤੇ ਉੱਥੇ ਪੁੱਛਿਆ ਕਿ ਸਰ ਤੁਹਾਡਾ ਸਾਈਕਲ ਕਿੱਥੇ, ਤੁਸੀਂ ਤੇ ਕਹਿੰਦੇ ਸਾਈਕਲ ਤੇ।
ਹੂੰ। ਜੀ ਜੀ। ਹੂੰ।
ਉਹ ਕਹਿੰਦਾ ਵੀ ਹੁਣ ਮੈਂ ਉੱਥੋਂ ਨਾਭੇ ਇੱਥੇ ਸਾਈਕਲ ਤੇ ਆਵਾਂ, ਤੁਹਾਡਾ ਕੀ ਖਿਆਲ ਆ ਵੀ ਮੈਂ ਤਾਂ ਯੱਬ ਜਾਵਾਂਗਾ, ਫਿਰ ਪ੍ਰੋਗਰਾਮ ਤੇ ਨਿਕਲ ਜਾਣਾ।
ਸਾਈਕਲ ਤੇ ਜੀ। ਹੂੰ।
ਤਾਂ ਮਤਲਬ ਕਿ ਸਾਈਕਲ ਤੇ ਵੀ ਚਰਚਾ ਹੋ ਗਈ, ਕਮਾਲ ਦੀ ਗੱਲ ਹੈ।
ਹੂੰ, ਤੇ ਯਾਦ ਵੀ ਰਹਿਣਾ ਹਮੇਸ਼ਾ ਉਹ।
ਹਾਂ ਜੀ, ਉਹ ਸਾਈਕਲ ਮਿੱਤਰਾਂ ਦਾ।
ਹੂੰ। ਜੀ।
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਦੇਵ ਮਾਨ ਸੁਰਖੀਆਂ ਚ ਆਏ ਕੱਲ। ਤੁਹਾਨੂੰ ਪਤਾ ਨਾ ਕੱਲ ਵਿਧਾਇਕਾਂ ਤੇ ਮੰਤਰੀਆਂ ਦਾ ਸ਼ਾਇਦ ਘਿਰਾਓ ਸੀਗਾ, ਮੰਤਰੀਆਂ ਦਾ ਪਤਾ ਨਹੀਂ ਮੈਨੂੰ, ਵਿਧਾਇਕਾਂ ਦਾ ਤਾਂ ਸੀਗਾ।
ਹੂੰ। ਹੂੰ। ਵਿਧਾਇਕਾਂ ਦਾ ਸੀਗਾ ਜੀ।
ਤਾਂ ਉਹ ਮਤਲਬ ਕਿ ਉੱਥੇ ਬੈਠੇ ਸਨ ਨਾਭੇ, ਤੇ ਦੇਵ ਮਾਨ ਨੇ ਮਾਰਿਆ ਚੌਂਕੜਾ ਤੇ ਵਿੱਚ ਹੀ ਬਹਿ ਗਿਆ ਆ ਕੇ।
ਹੂੰ। ਜੀ, ਫੋਟੋ ਫੋਟੋ ਵੀ ਵਧੀਆ ਖਿਚਾਈ, ਸਿੱਧੇ ਹੋ ਗਏ।
ਬੰਦਾ ਤੁਹਾਨੂੰ ਪਤਾ ਹੀ ਹੈ ਆ ਖਲੋ ਕੇ ਕੜਾ ਕੇ।
ਜੀ।
ਤੇ ਉਹ ਫਿਰ ਪੱਤਰਕਾਰਾਂ ਨੇ ਪੁੱਛਿਆ ਕਿ ਭਾਈ ਤੁਸੀਂ, ਮੈਂ ਆਪ ਮਜ਼ਦੂਰ ਦਾ ਮੁੰਡਾ ਯਾਰ, ਕਿ ਕਿਸਾਨ ਮਜ਼ਦੂਰ ਸਾਰੇ ਭਾਈ।
ਹੂੰ।
ਤੋ ਕਹਿੰਦੇ ਸਰਕਾਰ ਤੁਹਾਡੀ ਹੈ।
ਜੀ।
ਕਹਿੰਦੇ ਸਰਕਾਰ ਲੋਕਾਂ ਦੀ ਹੁੰਦੀ ਹੈ ਵੀਰ, ਸਰਕਾਰ ਲੋਕਾਂ ਦੀ ਇਹਨਾਂ ਨੇ ਬਣਾਈ, ਆਪਾਂ ਇਹਨਾਂ ਦੇ ਵਿੱਚ ਹੀ ਬਹਿ ਗਏ ਹਾਂ।
ਜੀ। ਹੂੰ।
ਹਾਲਾਂਕਿ ਜੋ ਮਤਲਬ ਕਿ ਉੱਥੇ ਕਿਸਾਨਾਂ ਨੇ ਕਿਹਾ ਕਿ ਭਾਈ ਤੁਹਾਡੇ ਮੁੱਖ ਮੰਤਰੀ ਨੇ ਝੂਠ ਬੋਲਿਆ, ਜਾ ਕੇ ਰੋਸ ਜ਼ਾਹਰ ਕਰੋ।
ਹੂੰ। ਹੂੰ।
ਜਿਵੇਂ ਉਹਨਾਂ ਨੇ ਕਿਸਾਨ ਆਗੂਆਂ ਦੀ ਬੇਇੱਜ਼ਤੀ ਕੀਤੀ ਆ, ਉਹਦੇ ਤੇ ਬੋਲੋ, ਉਹਦੇ ਤੇ ਤਾਂ ਦੇਵ ਮਾਨ ਹੋਰਾਂ ਨੇ ਕੀ ਬੋਲਣਾ ਸੀਗਾ।
ਜੀ।
ਪਰ ਮਤਲਬ ਕਿ ਇਹੋ ਜਿਹੇ ਮੁੱਦਿਆਂ ਤੇ ਉਹਨਾਂ ਨੇ ਗੱਲ ਕੀਤੀ ਕਿ ਭਾਈ ਸਰਕਾਰ ਲੋਕਾਂ ਦੀ ਆ, ਫਿਰ ਕੀ ਹੋਇਆ।
ਹੂੰ।
ਪਰ ਇੱਕ ਚੀਜ਼ ਕੱਲ ਹੋਰ ਵੀ ਵਾਪਰੀ, ਇੱਕ ਨਾ ਸ਼ਾਇਦ ਬਸੀ ਪਠਾਣਾ ਤੋਂ ਨੇ ਰੰਧਾਵਾ ਸਾਹਿਬ ਐਮਐਲਏ, ਉਹ ਉੱਥੇ ਉਹਨਾਂ ਦੇ ਘਰ ਦੇ ਅੱਗੇ ਜਦੋਂ ਬੈਠੇ ਤੇ ਉਹ ਫਲ ਫਰੂਟ ਲੈ ਕੇ ਆ ਗਏ।
ਜੀ। ਹੂੰ।
ਉਹਨਾਂ ਹੱਥ ਜੋੜੇ ਅੱਗੋਂ ਧਰਨਾ, ਉਹਨਾਂ ਆਖਿਆ ਤੇਰੇ ਨਹੀਂ ਉਹ ਖਾਣੇ ਅਸੀਂ। ਉਹਨੇ ਕਿਹਾ ਕੀ ਹੈ ਇਹਦੇ ਚ, ਕੀ ਮੈਂ ਕੋਈ ਵੀ ਨੀਲਾ ਥੋਥਾ ਪਾਇਆ।
ਕੁਛ ਮਿਲਾ ਲਿਆ ਸੀ। ਜੀ।
ਉਹ ਕਹਿੰਦੇ ਕਿ ਪਿਛਲੀ ਵਾਰੀ ਅਸੀਂ ਭੱਚੇ ਚ ਆ ਗਏ ਸੀ। ਪਿਛਲੀ ਵਾਰੀ ਕੀ ਹੋਇਆ ਸੀ ਕਿ ਇਸੇ ਵਿਧਾਇਕ ਦੇ ਘਰ ਦੇ ਅੱਗੇ ਧਰਨਾ ਲਾਇਆ ਤੇ ਉਹ ਸਮੋਸੇ ਕਚੋਰੀਆਂ ਲੈ ਆਇਆ, ਇਹਨਾਂ ਨੇ ਖਾ ਲਏ ਕਿਸਾਨਾਂ ਨੇ।
ਹੂੰ। ਜੀ। ਅੱਛਾ।
ਉਹ ਕਿਸੇ ਨੇ ਬਣਾਤੀ ਵੀਡੀਓ ਘਰੇ ਮਤਲਬ ਕਿ ਸੱਦ ਕੇ। ਇਹ ਵੈਸੇ ਤੇ ਚੱਲਦਾ ਰਹਿੰਦਾ, ਜਿਹੜੇ ਸੀਗੇ ਨਾ ਬਾਦਲ ਸਾਹਿਬ, ਉਹ ਵੀ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ।
ਜੀ। ਹੂੰ ਹੂੰ। ਹੂੰ।
ਉਹ ਕਿਸੇ ਨੇ ਜੀ ਉਹ ਬਣਾ ਲਈ ਵੀਡੀਓ, ਵੀਡੀਓ ਗਈ ਵਾਇਰਲ, ਲੋਕਾਂ ਨੇ ਕੱਢੀਆਂ ਇਹਨਾਂ ਨੂੰ ਤੱਤੀਆਂ ਤੱਤੀਆਂ।
ਹੂੰ।
ਉਹ ਕਹਿੰਦੇ ਕਿ ਬਈ ਤੁਸੀਂ ਜਾ ਕੇ ਉੱਥੇ ਸਮੋਸੇ ਖਾਈ ਜਾਂਦੇ, ਚੰਗਾ ਤੁਹਾਡਾ ਕੰਮ ਆ, ਹੈਂ, ਲੋਕਾਂ ਨੂੰ ਧੁੱਪੇ ਮਾਰਦੇ ਜੇ, ਆਪ ਤੁਸੀਂ ਸਮੋਸਾ ਕਚੋਰੀ ਰੱਖਣ।
ਸਮੋਸੇ ਖਾਣ ਗਏ ਸੀ ਉੱਥੇ। ਜੀ। ਹੂੰ।
ਉਹਨਾਂ ਨੂੰ ਪਤਾ ਸੀ ਵੀ ਐਤਕੀ ਫੇਰ ਸੇਬ ਕੇਲੇ ਲੈ ਆਇਆ ਵਿਧਾਇਕ, ਤੇ ਕਿਤੇ ਮਹਿੰਗਾ ਨਾ ਪੈ ਜਾਵੇ ਕੰਮ, ਕਿ ਭਾਈ ਇਹਨਾਂ ਨੂੰ ਛੱਡੋ ਵੀ ਬਖਸ਼ੋ ਸਾਨੂੰ, ਭੁੱਖੇ ਬਹਿ ਜਾਂਗੇ ਭਰਾਵਾ, ਤੇਰੇ ਸੇਬ ਕੇਲਿਆਂ ਨਾਲ ਰੱਜੇ ਆ ਅਸੀਂ।
ਜੀ। ਅਸੀਂ ਨਹੀਂ ਖਾਣਾ।
ਤਾਂ ਗੱਲ ਇਹ ਆ ਕਿ ਭਾਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਕੱਲ ਹੋਈਆਂ ਨੇ, ਤਾਂ ਪਰ ਚਲੋ ਜੇ ਆਪਾਂ ਅਪਡੇਸ਼ਨ ਹੋਰ ਲਈਏ ਇਸ ਮਾਮਲੇ ਦੇ ਵਿੱਚ ਕਿ ਸ਼ਾਇਦ ਸ਼ੰਭੂ ਮੋਰਚੇ ਤੋਂ ਇੱਕ ਖਤ ਵੀ ਗਿਆ ਕੇਂਦਰ ਨੂੰ ਕਿ ਐਮ ਐਸ ਪੀ ਦਾ ਜਿਹੜਾ ਹੈ ਨਾ ਉਹ ਖਰਚਾ ਐਡੀਸ਼ਨ ਜਿਹੜਾ ਉਹਦੇ 'ਚ ਹੋਏਗਾ, ਮਤਲਬ ਕਿ ਅਲੱਗ ਤੋਂ ਉਹ ਪੱਚੀ ਤੋਂ ਤੀਹ ਹਜ਼ਾਰ ਕਰੋੜ ਹੀ ਆਏਗਾ।
ਜੀ। ਹੂੰ। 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 ਹੂੰ।
ਉਹ ਇਹਨਾਂ ਨੇ ਰਿਪੋਰਟ ਬਣਾ ਕੇ ਭੇਜ ਦਿੱਤੀ ਹੈ ਜੀ।
ਰਿਪੋਰਟ ਭੇਜੀ ਹੈ ਜੀ।
ਹਾਂਜੀ, ਇਹ ਵੀ ਇੱਕ ਵੱਡੀ ਅਪਡੇਟ ਹੈ ਇਸ ਵੇਲੇ ਦੀ, ਕਿਉਂਕਿ ਕੇਂਦਰ ਸਰਕਾਰ ਦੇ ਹੱਕ ਦੇ ਵਿੱਚ ਕੁਝ ਬੰਦੇ ਇਹ ਆਰਗੂਮੈਂਟ ਦਿੰਦੇ ਨੇ।
ਹੂੰ।
ਹਾਲਾਂਕਿ ਮੈਂ ਇਹਦੇ ਤੇ ਇੱਕ ਸਾਲ ਪਹਿਲਾਂ ਇੱਕ ਸਾਲ ਪਹਿਲਾਂ ਹੀ ਇੱਕ ਵੀਡੀਓ ਬਣਾਇਆ ਸੀਗਾ ਕਿ ਇੰਨਾ ਖਰਚਾ ਚੋ ਇਹ ਦੱਸ ਰਹੇ ਆ, ਕਿਉਂਕਿ ਪਹਿਲਾਂ ਸਾਨੂੰ ਵੀ ਲੱਗਦਾ ਸੀਗਾ ਕਿ ਪੰਦਰਾਂ ਲੱਖ ਕਰੋੜ, ਸਤਾਰਾਂ ਲੱਖ ਕਰੋੜ, ਪਤਾ ਨਹੀਂ ਕਿੱਥੋਂ ਤੱਕ ਜਾਏਗੀ ਗੇਮ।
ਹੂੰ।
ਪਰ ਬਾਅਦ ਦੇ ਵਿੱਚ ਜਦੋਂ ਤੁਸੀਂ ਇਸ ਚੀਜ਼ ਤੇ ਰਿਸਰਚ ਕਰਦੇ ਹੋ ਫਿਰ ਤੁਹਾਨੂੰ ਪਤਾ ਲੱਗਦਾ ਕਿ ਐਗਜ਼ੈਕਟ ਡਾਟਾ ਕੀ ਆ, ਕਿੰਨੀ ਖਰੀਦ ਕਿਹਨੇ ਕਰਨੀ ਆ, ਕਿੰਨੀ ਖਰੀਦ ਕੌਣ ਕਰ ਰਿਹਾ।
ਜੀ।
ਤਾਂ ਮਤਲਬ ਕਿ ਇਹਨਾਂ ਨੇ ਜੋ ਦਿੱਤਾ ਉਹ ਜਿਹੜੇ ਮੋਦੀ ਸਰਕਾਰ ਦੇ ਪੱਖ 'ਚ ਜੋ ਵੀ ਹੈਗੇ ਨੇ, ਚਾਹੇ ਉਹ ਪੱਤਰਕਾਰ ਹੋਣ, ਸਾਰੇ ਆ ਜਾਂਦੇ ਉਹਦੇ ਵਿੱਚ, ਸਮਰਥਕ ਆ ਜਾਂਦੇ, ਜੋ ਉਹ ਅੰਕੜਾ ਦਿੰਦੇ ਆ ਉਸ ਅੰਕੜੇ ਤੋਂ ਕਿਤੇ ਘੱਟ ਆ ਜੀ।
ਹੂੰ। ਜੀ। ਹੂੰ।
ਇਹ ਵੱਡੀ ਗੱਲ ਹੈ ਇਸ।
ਚਲੋ ਜੇ ਸਰਕਾਰ ਚਾਹਵੇ ਤੇ ਹੁਣ ਕਰ ਵੀ ਸਕਦੀ ਹੈ ਹੌਲੀ ਹੌਲੀ, ਤਾਂ ਪੂਰਾ ਨਹੀਂ ਤੇ ਥੋੜਾ ਥੋੜਾ ਕਰਕੇ ਕਰ ਸਕਦੀ ਹੈ।
ਹਾਂਜੀ ਜੀ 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 ਜੀ। ਮਿੱਟੀ ਫਿਲਮ 'ਚ ਕਹਿੰਦੇ ਦੇਵ ਮਾਨ ਜੀ ਨੇ ਅਦਾਕਾਰੀ ਵੀ ਕੀਤੀ ਆ।
ਜੀ ਜੀ।
ਵਾਹ ਬਈ ਵਾਹ ਵਾਹ।
ਕਿਆ ਬਾਤ ਹੈ, ਚਲੋ।
ਉਹ ਅੱਛਾ, ਇੱਕ ਦਿਨ ਗਾਉਣ ਪਾਣੀ ਚੱਲਣ ਡਿਆ ਸੀ ਉਹਨਾਂ ਦਾ ਬਈ, ਉਹ ਤੇ ਸਟੇਜ ਤੇ ਗਾ ਰਹੇ ਸੀ, ਪਤਾ ਨਹੀਂ ਕਜਰੇ ਨੇ ਲੈ ਲਈ ਮੇਰੀ ਜਾਨ, ਹਾਏ ਕੁਰਬਾਨ ਹਾਏ ਕੁਰਬਾਨ।
ਤੇ ਮਦਰ ਮਾਟੀ ਟੈਲੈਂਟ। ਕਿਆ ਬਾਤ।
ਮੈਂ ਆਖਿਆ ਵੀ ਦੱਬੀ ਆਓ ਕੰਮ। ਦੇਖੋ ਤਿੰਨ ਚਾਰ ਵਿਧਾਇਕ ਉਹ ਉਹਨਾਂ ਦਾ ਕੈਰੀਅਰ ਗਾਂਹ ਵੀ ਹਰਿਆ ਭਰਿਆ ਹੀ ਆ। ਇਹ ਤੇ ਸਿੰਗਰ ਸੁੰਗਰ ਬਣ ਕੇ ਤੇ ਲਈਦੇ ਨਹੀਂ ਹੈ ਗਾਂਹ, ਮਤਲਬ ਕਿ ਜੇ ਸਿਆਸਤ ਛੱਡਣੀ ਵੀ ਪਈ ਤਿੰਨ ਚਾਰ ਤੇ ਪੱਕੇ ਹੀ ਆ।
ਹੂੰ। ਜੀ। ਆਹੋ, ਜਾਣ ਪਛਾਣ ਤੇ ਇੰਨੀ ਬਣ ਹੀ ਗਈ ਹੈ। ਜੀ।
ਮਿਊਜ਼ੀਕਲ ਗਰੁੱਪ ਇਹਨਾਂ ਦਾ ਵਧੀਆ ਬਣ ਜਾਣਾ। ਬੀਬੀ ਗਗਨ ਅਨਮੋਲ ਤੋਂ ਲੈ ਕੇ ਤੇ ਸਿੱਧੂ ਸਾਹਿਬ ਤੱਕ ਕਈ ਸਿੰਗਰ ਨੇ, ਆਰਟਿਸਟ ਬਹੁਤ ਨੇ।
ਸਹੀ ਗੱਲ। ਹੂੰ।
ਹਾਲੇ ਇੱਕ ਆਰਟਿਸਟ ਹਾਰ ਗਿਆ, ਨਹੀਂ ਤੇ ਉਹ ਮੈਂਬਰ ਪਾਰਲੀਮੈਂਟ ਵੀ ਬਣ ਜਾਣਾ ਸੀਗਾ, ਕਰਮਜੀਤ ਅਨਮੋਲ।
ਬਹੁਤ। ਹੂੰ ਹੂੰ ਜੀ ਜੀ ਜੀ। ਚਲੋ ਆਰਟਿਸਟਾਂ ਦੀ ਹੀ ਤਾਂ ਪਾਰਟੀ ਹੈ ਇਹ ਜ਼ਿਆਦਾਤਰ, ਤੇ ਵੋਟਾਂ ਉਹਨਾਂ ਦੀਆਂ ਹੀ ਨੇ।
ਨਹੀਂ, ਉਹ ਵੈਸੇ ਹੀ ਰਾਜਨੀਤਿਕ ਬੰਦੇ ਆਰਟਿਸਟ ਹੀ ਹੁੰਦੇ ਆ, ਤੋ ਕੋਈ ਥੋੜਾ ਕੋਈ ਬਹੁਤ ਵੱਡਾ ਹੁੰਦਾ ਹੈ ਜੀ।
ਜੀ। ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਅ, ਬਲਵਿੰਦਰ ਬੱਲੀ ਸਾਹਿਬ ਦੱਸ ਰਹੇ ਨੇ ਕਿ ਡੇਰਾ ਬੱਸੀ ਤੋਂ ਹੀ ਨੇ ਰੰਧਾਵਾ ਸਾਹਿਬ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਸੀ।
ਅੱਛਾ ਜੀ, ਕੁਲਜੀਤ ਸਿੰਘ ਰੰਧਾਵਾ ਸ਼ਾਇਦ ਉਹਨਾਂ ਦਾ ਪੂਰਾ ਨਾਮ ਜੀ, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ, ਪਰ ਕੁਲਜੀਤ ਸਿੰਘ ਰੰਧਾਵਾ ਕਾਫੀ ਉੱਚੇ ਲੰਮੇ ਨੇ, ਉਹ ਉੱਚਾ ਲੰਮਾ ਗੱਭਰੂ ਜੀ।
ਜੀ। ਹੂੰ। ਜੀ। ਹੂੰ ਜੀ। ਗਾਵਾ ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ। ਪੰਜਾਬ ਹੋਵੇ ਤੇ ਹਰਿਆਣਾ ਹੋਵੇ, East is west, India is the best ਹੈ ਨਾ, ਤੇ ਸਾਰੇ ਪਾਸੇ ਆਪਣੇ ਨਾਲ ਦੋਸਤ ਜੁੜੇ ਹੋਏ ਨੇ ਤੇ ਸਾਰੇ ਦੋਸਤਾਂ ਦਾ ਹੀ ਸਵਾਗਤ ਹੈ ਤੇ ਧੰਨਵਾਦ ਵੀ ਹੈ।
ਜੀ।
ਨਾਲ ਨਾਲ ਮੁੱਖ ਆਰਟਿਸਟ ਦੀ ਗੱਲ ਕਹਿੰਦੇ ਤੁਸੀਂ ਕੀਤੀ ਨਹੀਂ, ਕੁਲਵੰਤ ਸਿੰਘ ਸਾਹਿਬ ਕਹਿ ਰਹੇ ਨੇ।
ਨਹੀਂ ਤਾਂ ਨਹੀਂ, ਮੁੱਖ ਆਰਟਿਸਟ ਤਾਂ ਦੇਖੋ ਸਾਰੇ ਹੀ ਆਰਟਿਸਟ ਮੁੱਖ ਆ ਬਿਲਕੁਲ।
ਜੀ।
ਜੇ ਗੱਲ ਕਰੀਏ ਵੀ ਜਿਹੜੇ ਆਪਦਾ ਕੈਰੀਅਰ ਛੱਡ ਕੇ ਆਏ, ਉਹਦੇ 'ਚ ਨੋ ਡਾਊਟ ਭਗਵੰਤ ਮਾਨ ਬਹੁਤ ਵੱਡੇ ਆਰਟਿਸਟ ਸੀ, ਨੋ ਡਾਊਟ ਇਹਦੇ 'ਚ।
ਹੂੰ। ਉਹ ਉਧਰ ਵੀ ਐ ਨਹੀਂ ਵੀ ਉਹ ਕੋਈ ਫੇਲੀਅਰ ਸੀ ਉਹ ਆਪਦੇ ਕੈਰੀਅਰ ਦੇ ਵਿੱਚ।
ਜਿੱਥੋਂ ਤੱਕ ਉਹ ਗਏ ਆ ਯਾਰ, ਦੇਖੋ ਕਮੀਆਂ ਰਾਜਨੀਤੀ 'ਚ ਹੁੰਦੀਆਂ, ਕਲਾ ਆਪਣੀ ਜਗ੍ਹਾ ਹੈ ਨਾ।
ਹੂੰ। ਜੀ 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 ਜੀ।
ਠੀਕ ਹੈ, ਜਿਹੜਾ ਕੋਈ ਬੰਦਾ ਸ਼ਾਸਨ ਕਰੇਗਾ, ਪ੍ਰਸ਼ਾਸਨ ਸਾਂਭੇਗਾ, ਉਹਦੇ ਤੋਂ ਗਲਤੀਆਂ ਵੀ ਹੋਣੀਆਂ, ਫੇਲੀਅਰ ਵੀ ਹੋਣੀਆਂ।
ਹੂੰ।
ਠੀਕ ਹੈ ਜੀ, ਇਹ ਗੱਲ ਅਸੀਂ ਕਾਂਗਰਸੀਆਂ ਦੇ ਲਿਹਾਜ਼ ਨਾਲ ਵੀ ਕਹਿੰਦੇ ਹਾਂ, ਅਕਾਲੀਆਂ ਦੇ ਲਿਹਾਜ਼ ਨਾਲ, ਇਹਨਾਂ ਦੇ ਲਿਹਾਜ਼ ਨਾਲ ਵੀ ਕਹਿੰਦੇ, ਕਹਿਣਾ ਪਊਗਾ ਨਾ, ਪੈਮਾਨਾ ਦੋਹਰਾ ਨਹੀਂ ਹੋ ਸਕਦਾ।
ਜੀ ਜੀ।
ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਬਟ ਜੋ ਕਲਾ ਦੇ ਸਟੈਂਡਰਡ ਹੁੰਦੇ ਆ ਕਿਸੇ ਬੰਦੇ ਦੇ, ਇਹ ਵੀ ਬਹੁਤ ਵੱਡੇ ਕਲਾਕਾਰ ਸਨ।
ਹੂੰ।
ਤੇ ਬਲਕਾਰ ਸਿੱਧੂ ਵੀ, ਮੈਂ ਸਰ ਅਖਾੜਾ ਦੇਖਿਆ, ਜੂਨ ਦਾ ਮਹੀਨਾ ਸੀ, ਬਲਕਾਰ ਸਿੱਧੂ ਆਏ ਸੀ ਸਰਾਵਾਂ।
ਹੂੰ।
ਦੇਖੋ ਹੁਣ ਆਲੋਚਨਾ ਮੈਂ ਕਿੰਨੀ ਕੀਤੀ ਆ ਉਸ ਸਾਰੇ ਐਪੀਸੋਡ ਦੀ, ਪਰ ਸਿਫਤ ਜਿਹੜੀ ਹੁੰਦੀ ਆ, ਬਲਕਾਰ ਸਿੱਧੂ ਦਾ ਅਖਾੜਾ ਸੀ ਸ਼ਾਇਦ ਅਲੀ ਮੁਹੰਮਦ ਜੀ ਦਾ ਜਿਹੜਾ ਮੇਲਾ ਲੱਗਦਾ, ਲਓ ਪੁਰਾਣੀਆਂ ਯਾਦਾਂ ਕੱਢ ਦੇਣਾ, ਵਾਹਣ ਜੇ ਚ ਸੀ ਤੇ ਹਿਸਾਬ ਲਾ ਲਓ ਵੀ ਉਦੋਂ ਕਿਹੜੇ ਏਸੀ ਕੂਲਰ ਲੱਗਦੇ ਸੀ, ਉਦੋਂ ਅਖਾੜੇ ਖੁੱਲੇ ਲੱਗਦੇ ਸੀ।
ਹੂੰ। ਬਿਲਕੁਲ। ਹੂੰ। ਜੀ। ਹੂੰ।
ਬਲਕਾਰ ਸਿੱਧੂ ਦੁਪਹਿਰੇ ਆ ਕੇ ਲੱਗਾ ਸੀ ਬਾਈ, ਸ਼ਾਇਦ ਨੀਲੇ ਕੱਪੜੇ ਪਾਏ ਸੀਗੇ,
ਹੂੰ।
ਇੰਨਾ ਰਸ਼ ਸੀ, ਇੰਨਾ ਰਸ਼ ਸੀ ਵੀ ਗੱਲਾਂ ਛੱਡ ਦੋ। ਤੇ ਫਿਰ ਹੁਣ ਤੁਹਾਨੂੰ ਪਤਾ ਚਾਨਣੀਆਂ ਜਿਹੜੀਆਂ ਲੱਗੀਆਂ ਹੁੰਦੀਆਂ, ਉਹ ਤੇ ਕੁਝ ਏਰੀਆ ਹੀ ਕਵਰ ਹੁੰਦਾ ਸੀ ਨਾ ਉਸ ਟਾਈਮ, ਬਾਕੀ ਲੋਕ ਧੁੱਪੇ ਹੀ ਖਲੋਤੇ ਸੀ ਜਾਂ ਰੁੱਖਾਂ ਥੱਲੇ ਖਲੋਤੇ ਸੀ।
ਬਿਲਕੁਲ ਜੀ, ਬਿਲਕੁਲ। ਹੂੰ।
ਤੇ ਬਾਈ ਬੰਦੇ ਨੇ ਫਿਰ ਜਿਹੜੇ ਲੋਕ ਕੀਲੇ ਲੋਕ ਕੀਲੇ, ਬਲਕਾਰ ਸਿੱਧੂ ਦਾ ਇੱਕੋ ਅਖਾੜਾ ਦੇਖਿਆ ਮੈਂ, ਖੁੱਲਾ ਅਖਾੜਾ, ਮਾਝੇ ਦੀ ਹੈ ਮਾਝੇ ਦੀ ਹੈ ਮੋਮਬੱਤੀ ਹੈ, ਤੇ ਲੋਕ ਝੂਮਣ ਲਾਤੇ ਸੀ।
ਹੂੰ। ਜੀ।
ਉਸ ਟਾਈਮ ਬਲਕਾਰ ਸਿੱਧੂ ਦਾ ਵੀ ਜਲਵਾ ਸੀ।
ਬਿਲਕੁਲ। ਹੂੰ, ਜਲਵਾ ਸੀ ਬਿਲਕੁਲ।
ਉਸੇ ਹੀ ਵਾਹਣ ਦੇ ਵਿੱਚ, ਲਗਭਗ ਉਸੇ ਹੀ ਵਾਹਣ ਦੇ ਵਿੱਚ ਮੈਂ ਪ੍ਰਗਟ ਭਾਗੂ ਦਾ ਅਖਾੜਾ ਦੇਖਿਆ।
ਹੂੰ।
ਉੱਥੋਂ ਥੋੜੀ ਦੂਰ ਹੀ ਦਿਲਸ਼ਾਦ ਅਖਤਰ ਵੇਖਿਆ ਸੀਗਾ, ਜਿਹੜਾ ਕਿ ਕੁਝ ਮਹੀਨਿਆਂ ਬਾਅਦ ਹੀ ਫਿਰ ਮੁੜ ਕੇ ਮਾਰਿਆ ਗਿਆ ਸੀ। ਇਹ ਇਹ ਤਿੰਨ ਚਾਰ ਮੈਂ ਵੱਡੇ ਆਰਟਿਸਟ ਉੱਥੇ ਹੀ ਦੇਖੇ, ਕਿਉਂਕਿ ਅਸੀਂ ਖੇਡਦੇ ਹੁੰਦੇ ਸੀ
ਹੂੰ। ਸੀ ਸਾਰੇ ਹੀ ਕਹਿ ਲਓ ਕਿ ਕਹਿ ਲਓ ਕਿ ਮਾਹਰ ਸੀ ਸਟੇਜ ਦੇ ਪੂਰੇ।
ਪੂਰੇ ਬਾਈ ਜੀ, ਬੰਬ ਸੀ ਉਸ ਟਾਈਮ ਦੇ ਸਾਰੇ ਹੀ ਕਲਾਕਾਰ।
ਜੀ।
ਤਾਂ ਮਤਲਬ ਕਿ ਅਸੀਂ ਖੇਡਦੇ ਹੁੰਦੇ ਸੀ, ਤਾਂ ਫਿਰ ਹਰੇਕ ਸਾਲ ਕਿਤੇ ਮੇਲੇ ਤੇ ਜਾਣਾ ਤੇ ਉਹ ਆਰਟਿਸਟ, ਫਿਰ ਮੈਨੂੰ ਤਾਂ ਮਿਊਜ਼ਿਕ ਦਾ ਸ਼ੌਂਕ ਸੀ ਸ਼ੁਰੂ ਤੋਂ।
ਹੂੰ। ਹੂੰ।
ਮਤਲਬ ਕਿ ਦੋ ਬੰਦੇ ਦੋ ਬੰਦੇ ਪੁਰਾਣੇ ਸਮੇਂ ਦੇ ਸਟਾਰ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ।
ਸਟਾਰ ਰਹੇ। ਜੀ ਜੀ। ਖੈਰ ਮਿੰਟੂ ਜੀ, ਆਪਾਂ ਕਲਾਕਾਰਾਂ ਪਾਸੇ ਕੱਲ੍ਹ ਨੂੰ ਕੱਲ੍ਹ ਨੂੰ ਫੇਰ ਤੁਰ ਪਏ ਸੀਗੇ।